ਲੁਧਿਆਣਾ ਦੇ ਇੱਕ ਪ੍ਰਾਈਵੇਟ ਹਸਪਤਾਲ ਤੋਂ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਤੇ ਉਹ ਮਾਮਲਾ ਇਨਸਾਨੀਅਤ ਨੂੰ ਵੀ ਸ਼ਰਮਸਾਰ ਕਰਨ ਵਾਲਾ ਹੈ। ਲੁਧਿਆਣਾ ਦੇ ਏਜੀਆਈ ਹਸਪਤਾਲ ਦੇ ਵਿੱਚ ਇੱਕ ਔਰਤ ਨੂੰ ਦਾਖਲ ਕਰਾਇਆ ਜਾਂਦਾ ਜਿਸ ਦਾ ਨਾਮ ਜਸਵੀਰ ਕੌਰ ਸੰਧੂ ਹੈ, ਪਤਨੀ ਜਸਵੰਤ ਸਿੰਘ ਸੰਧੂ, ਜਿਹੜੇ ਕਿ ਉੱਥੇ ਦਸ ਦਿਨ ਦਾਖਲ ਰਹਿੰਦੇ ਆ, ਜਿਨ੍ਹਾਂ ਦੇ ਲੀਵਰ ਦੇ ਲੀਵਰ ਦੀ ਬਿਮਾਰੀ ਸੀ, ਪਾਣੀ ਭਰਦਾ ਸੀ। ਦਸ ਦਿਨ ਉਸ ਹਸਪਤਾਲ ਦੇ ਵਿੱਚ ਦਾਖਲ ਰਹਿੰਦੇ ਆ ਤੇ ਉੱਨੀ ਤਰੀਕ ਉੱਨੀ ਦਸੰਬਰ ਨੂੰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹਸਪਤਾਲ ਦੇ ਵਿੱਚ ਮੌਤ ਹੁੰਦੀ ਹੈ ਤਾਂ ਪਰਿਵਾਰ ਵੱਲੋਂ, ਕਿਉਂਕਿ ਪਰਿਵਾਰ ਦੇ ਬਾਕੀ ਜਿਹੜੇ ਉਹਨਾਂ ਦੇ ਬੱਚੇ ਹੈ ਉਹ ਵਿਦੇਸ਼ ਰਹਿੰਦੇ ਹੈ, ਤਾਂ ਉਸਾਂ ਦੇ ਪਤੀ ਵੱਲੋਂ ਹਸਪਤਾਲ ਦੇ ਵਿੱਚ ਹੀ ਮੋਰਚਰੀ ਦੇ ਵਿੱਚ ਲਾਸ਼ ਰਖਵਾ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਜਦੋਂ ਸਾਡੇ ਬੱਚੇ ਆਉਣਗੇ ਅਸੀਂ ਲਾਸ਼ ਲੈ ਲਵਾਂਗੇ। ਤਾਂ ਉਹ ਲਾਸ਼ ਲੈਣ ਲਈ ਬਾਈ ਤਰੀਕ ਯਾਨੀ ਕਿ ਅੱਜ ਜਾਂਦੇ ਆ। ਜਦ ਅੱਜ ਜਾ ਕੇ ਦੇਖਦੇ ਆ ਤਾਂ ਮੋਰਚਰੀ ਦੇ ਵਿੱਚ ਉਹਨਾਂ ਦੇ ਮਾਤਾ ਦੀ ਲਾਸ਼ ਹੀ ਨਹੀਂ ਹੁੰਦੀ। ਹਸਪਤਾਲ ਨਾਲ ਗੱਲ ਕਰਦੇ ਆ ਤਾਂ ਹਸਪਤਾਲ ਕਹਿੰਦੇ ਆ ਕਿ ਸਾਨੂੰ ਨਹੀਂ ਪਤਾ, ਕੋਈ ਹੋਰ ਲੈ ਗਿਆ ਤੇ ਉਹਨੇ ਸੰਸਕਾਰ ਵੀ ਕਰ ਦਿੱਤਾ। ਕਮਾਲ ਦੀ ਗੱਲ ਹੈ ਕਿ ਹਸਪਤਾਲ ਨੂੰ ਲੱਖਾਂ ਰੁਪਈਆ ਵੀ ਉਹ ਪਰਿਵਾਰ ਕਹਿੰਦਾ ਅਸੀਂ ਭਰਿਆ, ਇਲਾਜ ਕਰਵਾਇਆ ਤੇ ਉਲਟਾ ਅੱਜ ਜਦ ਅਸੀਂ ਆਪਣੀ ਮਾਤਾ ਦੀਆਂ ਅੰਤਮ ਰਸਮਾਂ ਕਰਨੀਆਂ ਸੀ, ਅੰਤਮ ਸੰਸਕਾਰ ਕਰਨਾ ਸੀ, ਸਾਰੀਆਂ ਪਰਿਵਾਰ ਦੇ ਜੋ ਰੀਤੀ ਰਿਵਾਜ ਹੈ ਉਹ ਪੂਰੇ ਕਰਨੇ, ਤਾਂ ਸਾਨੂੰ ਸਾਡੀ ਮਾਤਾ ਦੀ ਲਾਸ਼ ਹੀ ਨਹੀਂ ਮਿਲੀ। ਅਸੀਂ ਇੱਕ ਇੱਕ ਰੁਪਈਆ ਹਸਪਤਾਲ ਦਾ ਭਰ ਦਿੱਤਾ। ਹਸਪਤਾਲ ਨੇ ਐਡੀ ਅਣਗਹਿਲੀ ਕੀਤੀ ਕਿ ਸਾਡੀ ਮਾਤਾ ਦੀ ਲਾਸ਼ ਕਿਸੇ ਹੋਰ ਨੂੰ ਦੇ ਦਿੱਤੀ। ਕਿਹਨੂੰ ਦਿੱਤੀ ਹੈ ਇਹ ਵੀ ਹਸਪਤਾਲ ਨਹੀਂ ਕਲੀਅਰ ਕਰ ਰਿਹਾ। ਤੇ ਨਾਲ ਸਾਨੂੰ ਸਭ ਤੋਂ ਵੱਡਾ ਪਰਿਵਾਰ ਕਹਿੰਦਾ ਡਰ ਇਹ ਹੈ ਕਿ ਕਿਤੇ ਸਾਡੀ ਮਾਤਾ ਦੀ ਕੋਈ ਅੰਗ ਕੱਢ ਕੇ ਤਾਂ ਨਹੀਂ ਵੇਚ ਦਿੱਤੇ, ਕਿਤੇ ਸਾਡੀ ਮਾਤਾ ਦੀ ਡੈੱਡ ਬੋਡੀ ਸੇਲ ਤਾਂ ਨਹੀਂ ਕਰ ਦਿੱਤੀ। ਇਹ ਚੀਜ਼ ਨੂੰ ਲੈ ਕੇ ਪਰਿਵਾਰ ਹੁਣ ਹਸਪਤਾਲ ਦੇ ਵਿੱਚ ਬੈਠਾ ਹੈ। ਪਰਿਵਾਰ ਨੇ ਮਾਤਾ ਦੇ ਅੰਤਮ ਸੰਸਕਾਰ ਦਾ ਕਾਰਡ ਵੀ ਪਬਲਿਸ਼ ਕਰ ਦਿੱਤਾ ਸੀ ਕਿ ਅੱਜ ਇੱਕ ਵਜੇ ਸ਼ਮਸ਼ਾਨ ਘਾਟ ਪਿੰਡ ਕਰਾੜੇ ਵਾਲਾ ਜ਼ਿਲ੍ਹਾ ਮੋਗਾ ਦੇ ਵਿੱਚ ਅੰਤਮ ਸੰਸਕਾਰ ਹੋਣਾ ਸੀ। ਪਰਿਵਾਰ ਉਹਦੀਆਂ ਰਸ ਜਿਹੜੀਆਂ ਤਿਆਰੀਆਂ ਦੇ ਲਈ ਉੱਪਰ ਹਸਪਤਾਲ ਤੋਂ ਲਾਸ਼ ਲੈਣ ਗਿਆ ਤੇ ਹਸਪਤਾਲ ਤੋਂ ਅੱਗੇ ਜਿਹੜੀ ਗੱਲ ਉਹ ਇਹ ਨਿਕਲ ਕੇ ਆਈ। ਇਸ ਸੰਬੰਧੀ ਪਰਿਵਾਰ ਦੀ ਨਾਲ ਸਾਡੀ ਗੱਲਬਾਤ ਹੋਈ ਹੈ, ਉਹਨਾਂ ਦਾ ਕੀ ਕਹਿਣਾ ਉਹ ਵੀ ਸੁਣੋ। ਹਸਪਤਾਲ ਨਾਲ ਗੱਲਬਾਤ ਪੱਖ ਲੈਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜਾ ਸਟਾਫ ਹੈ ਉਹ ਜਵਾਬ ਦੇ ਗਿਆ ਕਿ ਨਾ ਤਾਂ ਅਸੀਂ ਪੱਖ ਦੇ ਸਕਦੇ ਹਾਂ ਤੇ ਨਾ ਅਸੀਂ ਉੱਚ ਜਿਹੜੇ ਸਾਡੇ ਮੈਨੇਜਮੈਂਟ ਮੈਂਬਰ ਨੇ ਜਾਂ ਡਾਕਟਰ ਨੇ ਉਹਨਾਂ ਨਾਲ ਤੁਹਾਡੀ ਗੱਲ ਕਰਵਾ ਸਕਦੇ ਹਾਂ। ਤਾਂ ਇਹ ਮਾਮਲਾ ਹੈ, ਸਾਰੀ ਗੱਲਬਾਤ ਤੁਸੀਂ ਹੁਣ ਅੱਗੇ ਜਿਹੜੀ ਹਸ ਪਰਿਵਾਰ ਦੀ ਆ ਉਹ ਜ਼ਰੂਰ ਸੁਣਿਓ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਮਾਮਲਾ ਹੈ ਜੀ ਤੁਹਾਡਾ ਜੀ?
ਹਾਂ, ਮੇਰਾ ਨਾਮ ਜਰਨੈਲ ਸਿੰਘ ਹੈ ਜੀ ਅਤੇ ਮੇਰੀ ਮਾਤਾ ਜਸਵੀਰ ਕੌਰ ਉਹ ਬਿਮਾਰ ਸੀਗੇ, ਉਹਨਾਂ ਨੂੰ ਇਲਾਜ ਵਾਸਤੇ ਇੱਥੇ ਲਿਆਂਦਾ ਗਿਆ ਏ ਜੀ ਆਈ ਗੈਸਟਰੋ ਸਿਟੀ ਦੇ ਵਿੱਚ।
ਜੀ ਜੀ
ਦਸ ਦਿਨ ਉਹਨਾਂ ਦਾ ਇੱਥੇ ਇਲਾਜ ਚੱਲਿਆ ਅਤੇ ਇੱਥੇ ਉਹਨਾਂ ਦੀ ਮੌਤ ਹੋ ਗਈ।
ਜੀ
ਉੱਨੀ ਮੈਨੂੰ ਲੱਗਦਾ ਉੱਨੀ ਤਰੀਕ ਨੂੰ ਸਵੇਰੇ ਇੱਥੇ ਉਹਨਾਂ ਦੀ ਮੌਤ ਹੋ ਗਈ। ਅਤੇ ਉਸ ਤੋਂ ਬਾਅਦ ਕਿਉਂਕਿ ਅਸੀਂ ਅਸੀਂ ਦੋ ਭਰਾ ਅਤੇ ਮੇਰੇ ਹੋਰ ਕਜ਼ਨ, ਅਸੀਂ ਸਾਰੇ ਬਾਹਰ ਰਹਿੰਦੇ, ਉਹਨਾਂ ਨੇ ਆਉਣਾ ਕਰਕੇ ਅਸੀਂ ਬੋਡੀ ਇਹਨਾਂ ਦੀ ਮੋਰਚਰੀ 'ਚ ਰੱਖਤੀ ਇੱਥੇ।
ਜੀ ਜੀ
ਮੋਰਚਰੀ 'ਚ ਮੇਰੇ ਫਾਦਰ ਸਾਹਿਬ ਨੇ ਆਪ ਬੋਡੀ ਰੱਖੀ, ਉੱਤੇ ਨਾਂ ਵਗੈਰਾ ਲਿਖਾ ਕੇ ਸਾਰੇ ਡਾਕੂਮੈਂਟ ਲਾ ਕੇ ਰੱਖ ਕੇ ਚਲੇ ਗਏ। ਅਤੇ ਅੱਜ ਸਵੇਰੇ ਅਸੀਂ ਇੱਥੇ ਬੋਡੀ ਲੈਣ ਵਾਸਤੇ ਜਦੋਂ ਆਏ, ਇਹਨਾਂ ਦੀ ਐਕਸਟਰਾ ਪੇਮੈਂਟ ਵੀ ਅਸੀਂ ਕਰ ਦਿੱਤੀ।
ਜੀ।
ਪੇਮੈਂਟ ਕਰਕੇ ਜਦੋਂ ਬੋਡੀ ਲੈਣ ਲਈ ਗਏ ਤਾਂ ਜਾ ਕੇ ਦੇਖਿਆ ਉਹ ਬਾਕਸ ਖਾਲੀ ਹੈ ਜੀ। ਕਹਿੰਦੇ ਤੁਹਾਡੀ ਬੋਡੀ ਤਾਂ ਇੱਥੇ ਹੈ ਨਹੀਂ ਗੀ।
ਅੱਛਾ, ਜਦੋਂ ਅੱਜ ਅੱਜ ਸਵੇਰੇ ਤੁਸੀਂ ਦੇਖਿਆ ਜਦੋਂ?
ਹਾਂਜੀ, ਜਦੋਂ ਅੱਜ ਲੈਣ ਆਏ ਬੋਡੀ, ਸਾਡੇ ਤੋਂ ਪੇਮੈਂਟ ਵੀ ਲੈ ਲਈ ਹੈ ਕਿ ਪੇਮੈਂਟ ਦੇ ਦਿਓ ਅਤੇ ਜਾਓ ਬੋਡੀ ਲੈ ਲਓ।
ਜੀ।
ਜਦੋਂ ਜਾ ਕੇ ਜਿਹੜੇ ਬਾਕਸ 'ਚ ਰੱਖੀ ਸੀ ਅਸੀਂ ਉਹ ਦੇਖਿਆ, ਬਾਕਸ ਖਾਲੀ ਹੈ।
ਤੇ ਕੀ ਕਹਿੰਦੇ ਫਿਰ ਹਸਪੀਟਲ ਕੀ ਕਹਿੰਦਾ ਜੀ, ਬਾਡੀ ਕਿੱਥੇ ਹੈ?
ਹਸਪੀਟਲ ਤਾਂ ਸਾਨੂੰ ਕਹਿੰਦਾ ਜੀ ਉਹ ਕਿਸੇ ਨੂੰ ਹੋਰ ਨਾ ਚੁਕਾ ਦਿੱਤੀ ਗਈ ਗਲਤੀ ਨਾਲ, ਪਰ ਸਾਨੂੰ ਇਸ ਚੀਜ਼ 'ਤੇ ਕੋਈ ਇਤਬਾਰ ਨਹੀਂ, ਪਤਾ ਨਹੀਂ ਉਹ ਬੋਡੀ ਕਿੱਥੇ ਗਈ, ਉਹਦਾ ਸੰਸਕਾਰ ਹੋਇਆ ਜਾਂ ਨਹੀਂ ਹੋਇਆ, ਉਹਦੇ ਨਾਲ ਕੀ ਕੀਤਾ ਗਿਆ। ਇਹ ਸਾਨੂੰ ਕਹਿੰਦੇ ਜੀ ਉਹਦਾ ਸੰਸਕਾਰ ਵੀ ਕਰ ਦਿੱਤਾ ਕਿਸੇ ਨੇ ਲਿਜਾ ਕੇ। ਅਤੇ ਇਹ ਗੱਲ ਤਾਂ ਯਕੀਨ ਕਰਨ ਯੋਗ ਨਹੀਂ ਹੈਗੀ ਵੀ ਕੋਈ ਬੋਡੀ ਲੈ ਗਿਆ, ਉਹਨੇ ਬਿਨਾਂ ਸ਼ਕਲ ਦੇਖੇ ਸੰਸਕਾਰ ਕਰਤਾ। ਅਤੇ ਸਾਨੂੰ ਤਾਂ ਇਹਦੇ ਵਿੱਚ ਕੋਈ ਵੱਡੀ ਸਾਜ਼ਿਸ਼ ਲੱਗਦੀ ਹੈ ਜਿਹੜੀਆਂ ਡੈੱਡ ਬੋਡੀ ਹੀ ਇੱਥੋਂ ਗਾਇਬ ਕਰ ਦਿੱਤੀ ਗਈ।
ਤੁਹਾਨੂੰ ਇਹ ਲੱਗ ਰਿਹਾ ਵੀ ਡੈੱਡ ਬੋਡੀ ਜਿਵੇਂ ਕੋਈ ਉਹਦੇ ਮਤਲਬ ਉਹਦੇ ਨਾਲ ਛੇੜਛਾੜ ਹੋਈ ਹੈ, ਕੋਈ ਅੰਗਾਂ ਨਾਲ ਛੇੜਛਾੜ ਹੋਈ ਸਕ ਹੋ ਸਕਦੀ ਹੈ ਉੱਥੇ?
ਅ ਇਹ ਨਹੀਂ ਪਤਾ ਵੀ ਉਹਦੇ ਪਿੱਛੇ ਕੀ ਸਾਜ਼ਿਸ਼ ਹੈ ਜੀ, ਉਹਨਾਂ ਨੂੰ ਅੰਗ ਵੇਚਣ ਦੇ ਲਈ ਉਹਨੂੰ ਬੋਡੀ ਨੂੰ ਗਾਇਬ ਕਰ ਦਿੱਤਾ ਗਿਆ, ਕੀ ਕੀਤਾ ਗਿਆ, ਸਾਨੂੰ ਇਸ ਬਾਰੇ ਹੁਣ ਕੁਛ ਨਹੀਂ ਕਹਿ ਸਕਦੇ। ਅਸੀਂ ਤਾਂ ਇੱਥੇ ਜਮ੍ਹਾਂ ਕਰਾਈ ਸੀ ਬੋਡੀ, ਅੱਜ ਲੈਣ ਆਏ ਹਾਂ ਅਤੇ ਇਹ ਸਾਨੂੰ ਅੱਗੋਂ ਕਹਿੰਦੇ ਜੀ ਹੈ ਨਹੀਂ ਉਹ ਤਾਂ ਇੱਥੇ।
ਕਿੰਨੀ ਉਮਰ ਸੀ ਜੀ ਮਾਤਾ ਜੀ ਦੀ?
ਮਾਤਾ ਦੀ ਪਝੱਤਰ ਕੁ ਸਾਲ ਉਮਰ ਸੀ ਜੀ, ਸੱਤਰ
ਇਹ ਦਿੱਕਤ ਕੀ ਆਈ ਸੀ ਉਹਨਾਂ ਨੂੰ, ਕਿਸ ਇਲਾਜ ਲਈ ਜਿਹੜਾ ਐਡਮਿਟ ਕਰਾਇਆ ਸੀ?
ਉਹ ਲਿਵਰ ਦੀ ਪ੍ਰੋਬਲਮ ਸੀ ਜੀ ਉਹਦੇ ਵਾਸਤੇ, ਉਹ ਪੇਟ ਦੀ ਪ੍ਰੋਬਲਮ ਸੀ, ਉਹਦੇ ਇਲਾਜ ਵਾਸਤੇ ਆਏ ਸੀ ਇੱਥੇ।
ਠੀਕ ਹੈ ਜੀ। ਕਿੰਨੇ ਦਿਨ?
ਲੱਖਾਂ ਰੁਪਈਆ ਦਿੱਤਾ ਸੀ ਇਹਨਾਂ ਨੂੰ ਦਸਾਂ ਦਿਨਾਂ ਦੇ ਵਿੱਚ, ਇੱਕ ਇੱਕ ਰੁਪਈਆ ਪੇ ਕਰਕੇ ਗਏ। ਅਤੇ ਪਰ ਜਦੋਂ ਅਸੀਂ ਈਵਨ ਬੋਡੀ ਲੈਣ ਦੇ ਵੀ ਜਿਹੜਾ ਇਹਨਾਂ ਨੇ ਐਕਸਟਰਾ ਪੈਸੇ ਸਾਡੇ ਤੋਂ ਲਏ, ਅਤੇ ਪਰ ਜਦੋਂ ਦੇਣ ਲਈ ਉੱਥੇ ਮਨਾ ਕਰ ਦਿੱਤਾ ਜੀ ਹੈ ਨਹੀਂ ਉਹ ਤਾਂ।
ਠੀਕ ਹੈ ਜੀ। ਜਦੋਂ ਹੁਣ ਇਹ ਮਤਲਬ ਇਹ ਗੱਲ ਹੈ, ਹੁਣ ਤੁਸੀਂ ਹਸਪੀਟਲ ਨਾਲ ਗੱਲ ਕੀਤੀ, ਉਹ ਉਹ ਹੁਣ ਕੀ ਜਵਾਬ ਦੇ ਰਹੇ ਅੱਗੋਂ?
ਹਸਪੀਟਲ ਵਾਲੇ ਤਾਂ ਜੀ ਸਾਨੂੰ ਹੁਣ ਕੁਛ ਸਹੀ ਜਵਾਬ ਮਿਲ ਹੀ ਨਹੀਂ ਰਿਹਾ ਹਜੇ ਤੱਕ, ਹਜੇ ਤੱਕ ਕੋਈ ਜਵਾਬ ਨਹੀਂ ਮਿਲ ਰਿਹਾ ਉਹਨਾਂ ਵੱਲੋਂ।
ਠੀਕ ਹੈ ਜੀ। ਅਤੇ ਤੁਸੀਂ ਮਤਲਬ ਮਾਤਾ ਜੀ ਦੀ ਦ ਜਿਹੜੀ ਲਗਭਗ ਦਸ ਦਿਨ ਐਡਮਿਟ ਰਹੇ ਆ ਇੱਥੇ ਉਹ?
ਹਾਂਜੀ, ਦਸ ਦਿਨ ਰਹੇ ਆ।
ਅਤੇ ਚਾਰ ਦਿਨ ਹੁਣ ਲਗਭਗ ਤਿੰਨ ਤੋਂ ਚਾਰ ਦਿਨ ਉਹਨਾਂ ਦੀ ਬੋਡੀ ਜਿਹੜੀ ਆ ਉਹ ਹਸਪੀਟਲ ਪਈ ਰਹੀ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ। ਅਤੇ ਹੁਣ ਜਦੋਂ ਤੁਸੀਂ ਸੰਸਕਾਰ ਵਾਸਤੇ ਬੋਡੀ ਲੈਣ ਆਏ ਤਾਂ ਉਹ ਕਹਿੰਦੇ ਬੋਡੀ ਹੈ ਨਹੀਂ।
ਹਾਂਜੀ।
ਠੀਕ ਹੈ ਜੀ। ਅਤੇ ਹੁਣ ਤੁਸੀਂ ਕੀ ਕਰ ਰਹੇ ਹੋ, ਕੀ ਤੁਸੀਂ ਅੱਗੇ ਜਿਹੜਾ ਉਹ ਐਕਸ਼ਨ ਲੈ ਰਹੇ ਹੋ ਜਾਂ ਕੋਈ ਪੁਲਿਸ ਕੰਪਲੇਂਟ ਜਾਂ ਕੀ ਕਰਵਾਇਆ ਤੁਸੀਂ?
ਹੁਣ ਤਾਂ ਜੀ ਪੁਲਿਸ ਕੰਪਲੇਂਟ ਕਰਾਂਗੇ, ਹਜੇ ਤਾਂ ਇੱਥੇ ਬੈਠੇ ਹਾਂ ਕਿਉਂਕਿ ਸਾਡਾ ਜਿਹੜਾ ਅਸੀਂ ਸੰਸਕਾਰ ਕਰਨਾ ਸੀ, ਪੰਜ ਸੌ ਬੰਦਾ ਉੱਥੇ ਇਕੱਠਾ ਹੋਇਆ ਬੈਠਾ ਅਤੇ ਸ਼ਾਇਦ ਉਹ ਵੀ ਇੱਥੇ ਪਹੁੰਚ ਰਹੇ ਆ।
ਜੀ।
ਅਤੇ ਫਿਰ ਜਦੋਂ ਅਸੀਂ ਸਾਰੇ ਜਣੇ ਆ ਗਏ ਫਿਰ ਫਿਰ ਹੋਸਪਿਟਲ ਵਾਲਿਆਂ ਨਾਲ ਗੱਲ ਕਰਾਂਗੇ। ਪਹਿਲੀ ਗੱਲ ਤਾਂ ਜਿਹੜੇ ਇੱਥੋਂ ਦੇ ਇਹਨਾਂ ਦੇ ਪ੍ਰਬੰਧਕ ਆ ਉਹਨਾਂ ਨੂੰ ਪੁੱਛਾਂਗੇ ਵੀ ਕੀ ਹੈ। ਹਜੇ ਤੱਕ ਸਾਨੂੰ ਕੋਈ ਸਪਸ਼ਟ ਜਾਣਕਾਰੀ ਮਿਲੀ ਨਹੀਂ ਹੈ। ਹਰ ਵਾਰੀ ਜਿਹੜੀ ਜਾਣਕਾਰੀ ਦਿੰਦੇ ਉਹ ਬਦਲ ਜਾਂਦੀ ਹੈ, ਕੁਛ ਨਹੀਂ ਸਮਝ ਨਹੀਂ ਆ ਰਿਹਾ ਕੁਛ।
ਠੀਕ ਹੈ ਜੀ। ਤੁਸੀਂ ਹਸਪੀਟਲ ਹੀ ਹੋ ਇਸ ਵਕਤ?
ਅਸੀਂ ਹੋਸਪਿਟਲ ਦੇ ਅੰਦਰ ਹੀ ਬੈਠੇ ਹਾਂ ਜੀ।
ਠੀਕ ਹੈ। ਕੋਈ ਮਿਲਿਆ ਇਹਨਾਂ ਦਾ ਕੋਈ ਮੁਖੀ ਹਸਪੀਟਲ ਦਾ ਜੀ, ਕੋਈ ਹੈ ਡਾਕਟਰ?
ਕਈ ਆਉਂਦੇ ਜੀ, ਹਰ ਇੱਕ ਆਪਣਾ ਹੀ ਬਿਆਨ ਦਿੰਦਾ ਨਵਾਂ ਨਵਾਂ, ਕੁਛ ਨਹੀਂ ਕਹਿ ਸਕਦੇ।
ਮਤਲਬ ਬੋਡੀ ਹਸਪੀਟਲ ਕੋਲ ਹੈ ਨਹੀਂ ਇਸ ਵਕਤ?
ਹਾਂਜੀ, ਇਹ ਕਹਿੰਦੇ ਹੈ ਨਹੀਂ ਸਾਡੇ ਕੋਲ।
ਠੀਕ ਹੈ ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਏਜੇ ਏਜੇ ਹਸਪੀਟਲ ਤੋਂ ਮੈਮ?
ਹਾਂਜੀ।
ਅਸੀਂ ਲੋਕ ਆਵਾਜ਼ ਟੀਵੀ ਤੋਂ ਗੱਲ ਕਰ ਰਹੇ ਸੀ ਜੀ।
ਹਾਂਜੀ।
ਅਸੀਂ ਨਾ ਜੀ ਪੱਖ ਲੈਣਾ ਸੀ ਹਸਪੀਟਲ ਦਾ, ਜਿਹੜਾ ਇੱਕ ਇੱਥੇ ਪ੍ਰੋਟੈਸਟ ਹੋ ਰਿਹਾ ਹੈਗਾ, ਜਿਹੜੀ ਉਹ ਲਾਸ਼ ਨਹੀਂ ਪਰਿਵਾਰ ਨੂੰ ਮਿਲੀ, ਉਹਦੇ ਸੰਬੰਧ 'ਚ।
ਇੱਕ ਮਿੰਟ ਸਰ, ਹੋਲਡ ਕਰੋ, ਮੈਂ ਮੈਮ ਨਾਲ ਗੱਲ ਕਰਾਂਗੀ।
ਹੈਲੋ।
ਹੈਲੋ।
ਹਾਂਜੀ, ਗੁੱਡ ਮਾਰਨਿੰਗ ਜੀ।
Very good morning ma'am. Madam, ਅਸੀਂ ਨਾ ਜੀ ਹਸਪੀਟਲ ਦਾ ਪੱਖ ਲੈਣਾ ਸੀ। ਅਸੀਂ ਲੋਕ ਆਵਾਜ਼ ਟੀਵੀ ਤੋਂ ਗੱਲ ਕਰ ਰਹੇ ਹਾਂ, ਮੈਂ ਮਨਿੰਦਰਜੀਤ ਸਿੱਧੂ ਪੱਤਰਕਾਰ। ਜਿਹੜੀ ਇੱਕ ਲ- ਇੱਥੇ ਪ੍ਰੋਟੈਸਟ ਚੱਲ ਰਿਹਾ ਤੁਹਾਡੇ ਹਸਪਤਾਲ ਦੇ ਵਿੱਚ, ਜਿਹੜੀ ਲਾਸ਼ ਨਹੀਂ ਮਿਲੀ ਪਰਿਵਾਰ ਨੂੰ।
ਹਾਂਜੀ।
ਹਾਂਜੀ, ਉਹ ਤੇ ਕੀ ਪੱਖ ਹੈ ਤੁਹਾਡਾ ਜੀ? ਕਿਉਂ ਨਹੀਂ ਮਿਲੀ ਪਰਿਵਾਰ ਨੂੰ, ਕਿੱਥੇ ਗਈ ਲਾਸ਼ ਜੀ ਉਹ?
ਸਰ, ਅਸੀਂ ਕੁਛ ਨਹੀਂ ਦੱਸ ਸਕਦੇ ਜੀ, ਹਾਂਜੀ।
ਕਿਉਂ ਜੀ?
ਸਰ, ਅਸੀਂ ਸਟਾਫ ਆ ਇੱਥੇ, ਹਾਂਜੀ।
ਨਹੀਂ ਦੱਸ ਸਕਦੇ, ਫਿਰ ਕੌਣ ਦੱਸ ਸਕਦਾ ਜੀ?
ਸਰ, ਉੱਪਰ ਹੀ ਦੱਸਣਗੇ, ਮੈਨੇਜਮੈਂਟ ਹੈ ਨਾ ਜਿਹੜੇ, ਹਾਂਜੀ।
ਉਹਨਾਂ ਦਾ ਨੰਬਰ ਦੇ ਦਿਓ ਜੀ ਕੋਈ।
ਸਰ, ਇਵੇਂ ਆ, ਸਾਨੂੰ ਨੰਬਰ ਦੇਣਾ ਅਲਾਊਡ ਨਹੀਂ ਹੈ, ਨੰਬਰ ਨਹੀਂ ਹੈ ਸਾਡੇ ਕੋਲ।
ਚਲੋ ਠੀਕ ਹੈ ਜੀ, thank you.